ਦਾ ਵਾ ਕੰਮ ਫਿਰ ਤੁਹਾਡਾ?
ਹਾਂ।
ਕੰਮ ਖਤਰੇ ਵਾਲਾ ਈ ਐ ਜਾਪਦਾ ਤੁਹਾਡਾ।
ਖਤਰੇ ਵਾਲਾ, ਸੱਪ ਈ ਬੜਾ ਤਗੜਾ ਤੇ।
ਵੇਖੋ ਜੀ ਕਿੱਡੀ ਤਗੜੀ 7 ਫੁੱਟ ਸੱਪ ਦੀ ਜਿਹੜੀ ਕੜੁੰਜ ਐ। ਦੇਖ ਸਕਦੇ, ਤੁਹਾਨੂੰ ਮੈਂ ਲਾਗੋਂ ਕਰਕੇ ਦਿਖਾ ਦਿੰਨਾ, ਵੇਖੋ। ਬੱਲੇ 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 ਬੱਲੇ। ਇੱਥੋਂ ਲੈ ਕੇ ਕਿੱਡੀ ਲੰਮੀ ਐ। ਇੱਥੋਂ ਤੱਕ।
ਧੁੱਪੇ ਲਾਹੀ ਹੋਣੀ ਕਿਤੇ।
ਇਹ ਕੰਮ ਆ ਜਿਹੜਾ, ਚਲੋ ਗੱਠਾਂ ਦਾ ਹੈ ਤੇ ਠੀਕ ਆ, ਤੇ ਇਹ ਥੋੜ੍ਹਾ ਜਿਹਾ ਹੈ ਖਤਰੇ ਵਾਲਾ ਕੰਮ ਆ। ਇਹ ਜਿਹੜੀਆਂ ਗੱਠਾਂ ਹੁੰਦੀਆਂ ਪਰਾਲੀ ਦੀਆਂ, ਇਹਦੇ ਵਿੱਚ ਸੱਪ ਸੁੱਪ ਵੜੇ ਹੁੰਦੇ ਆ ਤੇ ਸਿਆਲ ਦੇ ਵਿੱਚ ਲੁਕੇ ਲਾਕੇ ਹੁੰਦੇ ਠੰਡ ਦਾ ਕਰਕੇ, ਤੇ ਗਰਮੀ ਦੇ ਕਰਕੇ ਵੀ ਇਹ ਥੱਲੇ ਜਿਹੜੀ ਆ ਗੱਠ ਹੁੰਦੀ ਆ, ਉਹ ਥੋੜ੍ਹੀ ਠੰਡਾ ਹੁੰਦਾ ਥਾਂ ਥੋੜ੍ਹਾ ਜਿਹਾ, ਤੇ ਉਹਦੇ ਕਰਕੇ ਬੜੇ ਨਿਕਲਦੇ ਆ ਸੱਪ। ਸੱਪ ਨਿਕਲਦੇ ਨਿਕਲਦੇ ਇਹ ਕੰਮ ਦੇ ਵਿੱਚ ਥੋੜ੍ਹਾ ਵੇਖ ਜਾਚ ਕੇ ਚੱਲਣਾ ਪੈਂਦਾ ਵਾ, ਸੱਪ ਬੜੇ ਨਿਕਲਦੇ ਇਹਦੇ ਵਿੱਚ। ਜਦੋਂ ਗੱਠ ਨਵੀਂ ਬਣਦੀ ਐ, ਉਦੋਂ ਵੀ ਬੇਲਰ ਦੇ ਵਿੱਚ ਵੱਡੇ ਵੱਡੇ ਕੁਤਰੇ ਕਤਰੇ ਜਾਂਦੇ ਤੇ ਨਾਲ ਈ ਇਹ ਗੱਠਾਂ ਦੇ ਵਿੱਚ ਬੱਝ ਬੁੱਝ ਜਾਂਦੇ। ਏਦਾਂ ਦਾ ਕੰਮ ਆ ਸਾਡਾ।